ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬੇਸਨ ਦੀ ਸਬਜ਼ੀ ਬਣਾਵਾਂਗੇ। ਆਜੋ ਜੀ ਬਣਾਈਏ। ਸਭ ਤੋਂ ਪਹਿਲਾਂ ਆਪਾਂ ਪਾਣੀ ਰੱਖ ਦਿੰਦੇ ਹਾਂ ਗਰਮ ਹੋਣ ਲਈ। ਫਿਰ ਆਪਾਂ ਬੇਸਨ ਵਾਲਾ ਥੋੜ੍ਹਾ ਜਿਹਾ ਆਟਾ ਗੁੰਨ ਲੈਂਦੇ ਹਾਂ। ਤੁਸੀਂ ਦੇਖਿਓ ਵੀ ਅਸੀਂ ਨਾਲ ਨਾਲ ਤੁਹਾਨੂੰ ਦੱਸਾਂਗੇ ਕਿੱਦਾਂ ਆਪਾਂ ਗੁੰਨਣਾ ਇਹਨੂੰ ਸਖਤ ਸਖਤ ਆਟੇ ਨੂੰ। ਸਭ ਤੋਂ ਪਹਿਲਾਂ ਆਪਾਂ ਬੇਸਨ ਪਾ ਲੈਣਾ, ਪਰਾਤ ਨੂੰ ਥੋੜ੍ਹਾ ਜਿਹਾ ਆਇਲ ਲਾ ਲੈਣਾ ਤਾਂ ਜੋ ਬੇਸਨ ਸਾਡਾ ਥੱਲੇ ਨਾ ਚਿਪਕੇ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਜੋ ਵੀ ਆਪਣੇ ਮਸਾਲੇ ਪਾਉਣੇ ਆ ਉਹ ਥੋੜ੍ਹੇ ਥੋੜ੍ਹੇ ਪਾ ਲੈਣੇ ਆ। ਬੇਸਨ ਨੂੰ ਆਪਾਂ ਪਾ ਲਿਆ, ਹੁਣ ਥੋੜ੍ਹੀ ਜਿਹੀ ਆਪਾਂ ਹਲਦੀ ਪਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਵੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਉਂਦੇ ਹਾਂ, ਨਾਲ ਹੀ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ ਤੇ ਨਮਕ ਥੋੜ੍ਹਾ ਜਿਹਾ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ ਸਾਰੇ ਦੇ ਸਾਰੇ ਨੂੰ ਤੇ ਪਾਣੀ ਦੇ ਨਾਲ ਗੁੰਨ ਲੈਂਦੇ ਹਾਂ ਇਹਨੂੰ ਸਾਰੇ ਨੂੰ। ਇਹਨੂੰ ਆਪਾਂ ਜ਼ਿਆਦਾ ਨਹੀਂ ਪਤਲਾ ਗੁੰਨਣਾ, ਥੋੜ੍ਹਾ ਸਖਤ ਸਖਤ ਹੀ ਰੱਖਣਾ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਹੀ ਇਸਤੇਮਾਲ ਕਰਨਾ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਸਖਤ ਜਿਹਾ ਹੀ ਪੇੜਾ ਬਣਾਉਣਾ ਇਹਨੂੰ, ਇਸ ਕਰਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੇਸਨ ਹੋਰ ਪਾ ਲਿਆ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਦੇ ਹਾਂ, ਸਖਤ ਜਿਹਾ ਪੇੜਾ ਬਣਾਉਣਾ ਵਾ ਆਪਾਂ। ਹਾਂਜੀ, ਥੋੜ੍ਹਾ ਜਿਹਾ ਬੇਸਨ ਆਪਾਂ ਨੀਚੇ ਪਾ ਕੇ ਤਾਂ ਜੋ ਚਿਪਕੇ ਨਾ, ਆਪਾਂ ਉਹਦੇ ਨਾਲ ਲਾ ਲਾਂਗੇ ਸੁੱਕੇ ਬੇਸਨ ਦੇ ਨਾਲ। ਹੁਣ ਇਹਦਾ ਪੇੜਾ ਤਿਆਰ ਕਰ ਲੈਂਦੇ ਹਾਂ। ਤੁਸੀਂ ਦੇਖ ਲਓ ਜੀ, ਪੇੜਾ ਸਾਡਾ ਤਿਆਰ ਹੋ ਗਿਆ ਆ। ਹੁਣ ਆਪਾਂ ਇਹਨੂੰ ਚੱਕਲੇ ਦੇ ਉੱਤੇ ਰੱਖ ਕੇ ਤੇ ਇਹਦੀ ਕਟਿੰਗ ਕਰਦੇ ਹਾਂ। ਥੋੜ੍ਹਾ ਜਿਹਾ ਆਪਾਂ ਬੇਸਨ ਪਾ ਲਾਂਗੇ ਥੱਲੇ ਤਾਂ ਜੋ ਇਹਨੂੰ ਚਿਪਕੇ ਨਾ ਥੱਲੇ ਵੀ। ਥੋੜ੍ਹਾ ਜਿਹਾ ਇਹਦੇ ਉੱਪਰ ਵੀ ਬੇਸਨ ਪਾ ਲਾਂਗੇ, ਤੁਸੀਂ ਦੇਖ ਸਕਦੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰੋਟੀ ਜਿਹੀ ਵਾਂਗੂ ਬਣਾ ਲੈਂਦੇ ਹਾਂ ਤੇ ਫਿਰ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ। ਵੈਸੇ ਕਟਿੰਗ ਤਾਂ ਤੁਸੀਂ ਜਿੱਦਾਂ ਵੀ ਮਰਜ਼ੀ ਕਰ ਸਕਦੇ ਆ, ਆਪਣੀ ਆਪਣੀ ਸਾਰਿਆਂ ਦੀ ਮਰਜ਼ੀ ਹੁੰਦੀ ਆ ਕਟਿੰਗ ਕਰਨ ਦੀ। ਗੋਲ ਬਣਾ ਸਕਦੇ ਆ ਜਾਂ ਜਿੱਦਾਂ ਵੀ ਤੁਹਾਡਾ ਮਨ ਕਰਦਾ ਵਾ ਉੱਦਾਂ ਤੁਸੀਂ ਬਣਾ ਸਕਦੇ ਆ। ਅਸੀਂ ਇਹਦੀਆਂ ਪਤਲੀਆਂ ਪਤਲੀਆਂ ਸਲਾਈਸ ਜਿਹੀਆਂ ਲੈ ਲਈਆਂ। ਹੁਣ ਆਪਾਂ ਉਹਨਾਂ ਨੂੰ ਵੀ ਅੱਗੇ ਕੱਟ ਕਰਾਂਗੇ ਪਤਲੀਆਂ ਪਤਲੀਆਂ ਕਰਕੇ।
ਜਿੱਦਾਂ ਵੀ ਤੁਸੀਂ ਪਸੰਦ ਕਰਦੇ ਆ, ਉੱਦਾਂ ਤੁਸੀਂ ਬਣਾ ਸਕਦੇ ਆ। ਆਪਾਂ ਇਹਦੀਆਂ ਪਤਲੀਆਂ ਪਤਲੀਆਂ ਬਣਾ ਲਈਆਂ ਵਾ। ਹੁਣ ਆਪਣੇ ਪਾਣੀ ਬੋਇਲ ਹੋਏ 'ਚ ਇਹਨੂੰ ਸਾਰਿਆਂ ਨੂੰ ਪੀਸਿਸ ਜਿਹੜੇ ਅਸੀਂ ਛੋਟੇ ਛੋਟੇ ਬਣਾਏ ਸੀ, ਇਹਨੂੰ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ 10 ਕੁ ਮਿੰਟ ਆਪਾਂ ਬੋਇਲ ਹੋਣ ਰੱਖ ਦੇਵਾਂਗੇ। ਹਾਂਜੀ, ਚਲੋ ਜੀ, 10 ਮਿੰਟ ਹੋ ਚੁੱਕੇ ਆ ਸਾਡੇ ਤੇ ਸਾਡੀਆਂ ਇਹ ਵਾਲੀਆਂ ਛੋਟੇ ਛੋਟੇ ਜੋ ਆਪਣੇ ਬੇਸਣ ਦੇ ਟੁਕੜੇ ਸੀ, ਉਹ ਬਣ ਗਏ ਆ। ਹੁਣ ਆਪਾਂ ਇਹਨੂੰ ਸਾਰੇ ਨੂੰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਹਾਂਜੀ, ਇਹਨਾਂ ਸਾਰਿਆਂ ਨੂੰ ਕੱਢ ਲੈਂਦੇ ਹਾਂ। ਲੋ ਜੀ, ਨਿਕਲ ਗਏ ਸਾਡੇ। ਹੁਣ ਆਪਾਂ ਤੜਕਾ ਲਾ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਉਹੀ ਸੇਮ ਤੇਲ ਪਾਇਆ ਸੀ, ਜੀਰਾ ਪਾਇਆ ਸੀ, ਕੜੀ ਪੱਤਾ ਪਾਇਆ ਸੀ ਤੇ ਜਿਹੜਾ ਇਹਦਾ ਮਸਾਲਾ ਸੀ ਉਹ ਆਪਾਂ ਸਾਰਾ ਗ੍ਰਾਈਂਡ ਕਰ ਲਿਆ ਸੀਗਾ, ਅਦਰਕ, ਲਸਣ, ਪਿਆਜ਼, ਟਮਾਟਰ, ਹਰੀ ਮਿਰਚ। ਹੁਣ ਆਪਾਂ ਇਹਦੇ ਵਿੱਚ ਆਪਣੇ ਮਸਾਲੇ ਪਾਉਂਦੇ ਹਾਂ ਰੂਟੀਨ ਵਾਈਜ਼। ਲਾਲ ਮਿਰਚ ਪਾ ਲਈ ਥੋੜ੍ਹੀ ਜਿਹੀ ਆਪਾਂ, ਨਮਕ, ਹਲਦੀ, ਬਾਕੀ ਜੋ ਤੁਸੀਂ ਮਸਾਲੇ ਐਡ ਕਰਨੇ ਚਾਹੁੰਦੇ ਕਰ ਸਕਦੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਗਾ ਲਿਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਦਿੱਤੀ ਆ। ਲਓ ਜੀ, ਆਪਣਾ ਤੜਕਾ ਪੂਰੀ ਤਰ੍ਹਾਂ ਰਿੱਝ ਗਿਆ ਆ। ਹਾਂਜੀ, ਆਪਾਂ ਇਹਨੂੰ ਇੰਨੀ ਟਾਈਮ ਤੱਕ ਰਿਝਾਉਣਾ ਜਿੰਨਾ ਟਾਈਮ ਤੱਕ ਸਾਡਾ ਜਿਹੜਾ ਆਇਲ ਆ ਉੱਪਰ ਨਹੀਂ ਥੋੜ੍ਹਾ ਥੋੜ੍ਹਾ ਦਿਸਣ ਲੱਗ ਪੈਂਦਾ ਤੜਕੇ ਦੇ। ਹਾਂਜੀ, ਤੜਕਾ ਸਾਡਾ ਚੰਗੀ ਤਰ੍ਹਾਂ ਹੋ ਗਿਆ। ਜਿਸ ਪਾਣੀ ਦੇ ਵਿੱਚ ਆਪਾਂ ਬੇਸਨ ਨੂੰ ਬੋਇਲ ਕੀਤਾ ਸੀ, ਉਹੀ ਪਾਣੀ ਆਪਾਂ ਇਹਦੇ ਵਿੱਚ ਯੂਜ਼ ਕਰ ਲਿਆ। ਇਹਦੇ ਨਾਲ ਕੀ ਜਲਦੀ ਸਬਜ਼ੀ ਬਣ ਜੂਗੀ। ਪਾਣੀ ਰਿੱਝਿਆ ਹੋਇਆ ਸੀਗਾ ਉਹ ਵਾਲਾ, ਇਸ ਕਰਕੇ ਆਪਾਂ ਉਹੀ ਪਾਤਾ। ਹੁਣ ਜੋ ਆਪਣੇ ਬੇਸਨ ਦੀਆਂ ਆਪਾਂ ਛੋਟੀਆਂ ਛੋਟੀਆਂ ਟੁਕੜੀਆਂ ਬਣਾਈਆਂ ਸੀ, ਉਹਨਾਂ ਨੂੰ ਵੀ ਇਹਦੇ ਵਿੱਚ ਹੀ ਪਾ ਲੈਂਦੇ ਹਾਂ। ਹੁਣ ਆਪਾਂ ਇਹਨੂੰ ਰਿੱਝਣ ਦਿੰਦੇ ਹਾਂ। 10-15 ਮਿੰਟ ਰਿੱਝਣ ਤੋਂ ਬਾਅਦ ਸਾਡੀ ਸਬਜ਼ੀ ਬਣ ਚੁੱਕੀ ਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬਣੀ ਹੈ ਸਬਜ਼ੀ। ਤੁਸੀਂ ਵੀ ਆਪਣੇ ਘਰਾਂ ਵਿੱਚ ਇੱਦਾਂ ਹੀ ਬਣਾ ਸਕਦੇ ਆ। ਬੇਸਣ ਵਾਲੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਲੋ ਜੀ, ਆਪਾਂ ਹੁਣ ਇਹਨੂੰ ਆਪਣੇ ਭਾਂਡੇ ਵਿੱਚ ਕੱਢ ਲੈਂਦੇ ਸਾਰੀ ਸਬਜ਼ੀ ਨੂੰ। ਲੋ ਜੀ, ਸਬਜ਼ੀ ਸਾਡੀ ਬਣ ਗਈ ਆ। ਹੁਣ ਆਪਾਂ ਇਹਦੇ ਉੱਤੇ ਧਨੀਆ ਥੋੜ੍ਹਾ ਥੋੜ੍ਹਾ ਪਾ ਦੇਵਾਂਗੇ। Thank you ਜੀ ਵੀਡੀਓ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ।